ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਭੂਰਾ ਕੋਹਨਾ। ਭੂਰਾ ਕੋਹਨਾ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਗੁਰਵਿੰਦਰ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ। ਜ਼ਿਆਦਾਤਰ ਦੋਸਤੋ ਤੋਕੜ ਗੱਭਣ ਪਸ਼ੂ ਲਿਆ ਕੇ ਸਾਹਮਣੇ ਪੇਸ਼ ਕਰਦੇ ਆ। ਵੈਸੇ ਅੱਜ ਇਸ ਕਵਰੇਜ ਦੇ ਵਿੱਚ ਇੱਕ ਮੱਝ ਬਿਲਕੁਲ ਤਾਜੀ, ਅੱਗੇ ਗੱਭਣ ਆ ਜਿਹੜੀ ਦੋਸਤੋ ਬਿਲਕੁਲ ਸੂਣ ਦਾ ਨੇੜ ਆ, ਇਹ ਦਿਖਾ ਦਾਂਗੇ। ਇੱਕ ਇੱਕ ਸਵਾ ਮਹੀਨਾ ਕੋਈ ਡੇਢ ਕੁ ਮਹੀਨੇ ਦੀ ਹਜੇ ਕੱਚੀ ਆ ਇੱਕ, ਉਹ ਮੱਝ ਦਿਖਾ ਦਾਂਗੇ। ਦੋਵੇਂ ਮੱਝਾਂ ਆਪਾਂ ਤੁਹਾਨੂੰ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਜਦੋਂ ਦੋਸਤੋ ਬਿਲਕੁਲ ਕਿਸੇ ਵੀਰ ਨੇ ਪੱਟੀ ਸ਼ਹਿਰ ਤੋਂ ਵੀ ਆਉਣਾ ਤੇ ਖੇਮਕਰਨ ਰੋਡ ਤੁਸੀਂ ਆਉਣਾ, ਠੀਕ ਆ ਜੀ। ਖੇਮਕਰਨ ਵੈਸੇ ਇੱਥੋਂ ਸਾਰਾ ਕਿਲੋਮੀਟਰ ਆ, ਇੱਕ ਕਿਲੋਮੀਟਰ ਆ, ਬਿਲਕੁਲ ਖੇਮਕਰਨ ਸ਼ਹਿਰ ਦੇ ਨਾਲ ਲੱਗ ਜਾਂਦਾ ਪਿੰਡ ਭੂਰਾ ਕੋਹਨਾ। ਭੂਰਾ ਕਰੀਮਪੁਰ ਪਿੰਡ ਵੀ ਥੋੜੀ ਦੂਰੀ ਤੇ ਆ, ਅਸਲ ਭੂਰਾ ਪਿੰਡ ਵੀ ਜਿਹੜਾ ਦੋਸਤੋ ਬਿਲਕੁਲ ਨੇੜੇ ਆ। ਤੇ ਅਮਰਕੋਟ ਤੋਂ ਵੀ ਤਕਰੀਬਨ ਕੋਈ ਪੰਜ ਚਾਰ ਪੰਜ ਪੰਜ ਕਿਲੋਮੀਟਰ ਦੀ, ਛੇ ਕਿਲੋਮੀਟਰ ਦੀ ਦੂਰੀ ਆ ਪਿੰਡ ਭੂਰੇ ਕੋਹਨੇ ਦੀ। ਵੀਰ ਗੁਰਵਿੰਦਰ ਕੋਲੇ ਆਏ ਆ ਦੋਸਤੋ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਮੱਝਾਂ ਤੁਹਾਨੂੰ ਦੋ ਦਿਖਾਉਣੀਆਂ ਨੇ, ਬਾਕੀ ਰੇਟ ਭਾਅ ਪੜਤਾ ਮੁੱਲ ਇਸ ਵੀਡੀਓ ਦੇ ਵਿੱਚ ਕਰ ਦਿੱਤਾ ਜਾਊਗਾ। ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਾਂਗੇ। ਅੱਜ ਤਰੀਕ ਸੱਤ ਅਪ੍ਰੈਲ, ਕੱਲ ਦੋਸਤੋ ਮਾਰਨਿੰਗ ਸਵੇਰ ਅੱਠ ਅਪ੍ਰੈਲ ਨੂੰ ਵੀਡੀਓ ਅਪਲੋਡ ਕਰ ਦਿਆਂਗੇ। ਸੋ ਬਾਕੀ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਇਨਫੋਰਮੇਸ਼ਨ ਸਾਂਝੀ। ਸਭ ਤੋਂ ਪਹਿਲਾਂ ਵੀਰ ਗੁਰਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਅੱਛਾ ਵੀਰ ਗੁਰਵਿੰਦਰ, ਪਸ਼ੂ ਵਪਾਰ ਦਾ ਕੰਮ ਹੀ ਆਪਣਾ?
ਹਾਂਜੀ ਹਾਂਜੀ, ਪਸ਼ੂ ਵਪਾਰ ਦਾ ਹੀ।
ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ?
ਹਾਂਜੀ ਹਾਂਜੀ।
ਜ਼ਿਆਦਾਤਰ ਤੋਕੜ ਗੱਭਣ ਮੱਝਾਂ ਹੀ ਲੈ ਕੇ ਆਉਂਦੇ ਆ?
ਹਾਂ ਹਾਂਜੀ ਹਾਂਜੀ, ਤੋਕੜ ਗੱਭਣ ਲਿਆਈ ਦੀਆਂ ਤੇ ਤਿਆਰ ਕਰਕੇ ਵੇਚ ਦਈਦੀਆਂ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ
ਤੇ ਇੱਕ ਵੈਸੇ ਅੱਜ ਆਪਣੇ ਕੋਲ ਸੱਜਰ ਮੱਝ ਆ ਜਿਹੜੀ ਸੂਣ ਦੇ ਬਿਲਕੁਲ ਨੇੜ ਆ, ਇੱਕ ਜੇ ਮਹੀਨੇ ਡੇਢ ਦੀ ਕੱਚੀ ਹੈ।
ਹਾਂਜੀ। ਹਾਂਜੀ ਹਾਂਜੀ।
ਦੋਵੇਂ ਨਗ ਜਿਹੜੇ ਸੇਲ ਕਰਦੇ ਪਏ ਆ।
ਹਾਂਜੀ।
ਠੀਕ ਆ ਜੀ। ਲਓ ਦੋਸਤੋ, ਇਹ ਦੋਵੇਂ ਨਗ ਜਿਹੜੇ ਸੇਲ ਆ, ਬਾਕੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਤੇ ਅੱਛਾ ਵੀਰ ਗੁਰਵਿੰਦਰ, ਪਹਿਲੇ ਨੰਬਰ ਤੋਂ ਸ਼ੁਰੂਆਤ ਕਿਸ ਮੱਝ ਤੋਂ ਕਰੀਏ ਜੀ?
ਇਹ ਤੋਂ ਕਰ ਲਓ ਜੀ।
ਆ ਬਿਲਕੁਲ, ਆ ਜਾਓ ਵੀਰ ਗੁਰਵਿੰਦਰ ਥੋੜਾ ਨੇੜੇ। ਇਹ ਸੱਜਰ ਮੱਝ ਇਹ ਸੂਣ ਵਾਲੀ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਸੂਆ ਇਹ ਕਿੰਨਵਾਂ ਸੂੰਦੀ ਆ?
ਇਹ ਦੂਜੇ ਸੂਏ ਜੀ।
ਦੂਸਰਾ ਸੂਆ।
ਹਾਂਜੀ।
ਤੇ ਦਿਨ ਹਜੇ ਕਿੰਨੇ ਕੁ ਬਾਕੀ ਹੈ ਜੀ?
ਦਾਣੇ ਲੈ ਜਾਓ ਕਿ ਦਸ ਦਸ ਤੋਂ ਬਾਰਾਂ ਲੈ ਜਾਓ।
ਦਸ ਤੋਂ ਬਾਰਾਂ ਕੁ ਦਿਨ।
ਹਾਂਜੀ।
ਠੀਕ ਆ। ਤੇ ਸੂਆ ਤੀਜਾ ਜਾਂ ਚੌਥਾ ਵੀ ਹੋ ਸਕਦਾ ਜੀ?
ਇਹ ਆਪੋ ਆਪਣੀ ਸਮਝ ਲਾ ਲੈਣਾ, ਆਪਾਂ ਤਾਂ ਦੂਜੇ ਹੀ ਆਨੇ।
ਠੀਕ ਹੈ ਜੀ। ਲਓ ਦੋਸਤੋ, ਦੂਜਾ ਸੂਆ ਚਾਹੇ ਕੋਈ ਤੀਜਾ, ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਮੱਝ ਤੁਹਾਨੂੰ ਦਿਖਾ ਰਹੇ ਆ, ਦਸ ਕੁ ਦਿਨ ਹਜੇ ਕੱਢਦੀ ਆ, ਦਸ ਕੁ ਦਿਨ ਹਜੇ ਪਏ ਆ ਸੂਣ ਦੇ ਵਿੱਚ। ਬਾਕੀ ਵਜਨ ਲੋਡ ਪੂਰਾ ਮੱਝ ਦਾ, ਥੋੜਾ ਜਿਹਾ ਇੱਕ ਪਾਸਿਓਂ ਇਧਰ ਤੁਹਾਨੂੰ ਬੈਕ ਸਾਈਡ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਵਜਨ ਲੋਡ ਪੂਰਾ, ਠੀਕ ਆ ਜੀ, ਪੂਰੀ ਨਿੱਗਰ ਆ। ਬਾਕੀ ਮਧਰੀ ਡੌਲੀ ਵਾਲੀ ਆ, ਠੀਕ ਆ ਜੀ। ਜਿੱਦਾਂ ਇੱਕ niliravi ਦੇ ਪਸ਼ੂ ਆਪਾਂ ਦੇਖਦੇ ਆ ਮਧਰੀ ਗੋਡੀ ਦੇ ਵਿੱਚ, ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਵਜਨ ਲੋਡ ਪੂਰਾ ਮੱਝ ਦਾ। ਦਸ ਕੁ ਦਿਨ ਹਜੇ ਪਏ ਆ ਸੂਣ ਦੇ ਵਿੱਚ। ਬਾਕੀ ਫੇਸ ਕੁਆਲਿਟੀ ਤੋਂ, ਬਾਡੀ ਸਟਰਕਚਰ ਤੋਂ ਆਪਾਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਦੇਖੋ ਜੀ, ਠੀਕ ਆ। ਬਾਕੀ ਪਲੀ ਪਲੋਸੀ ਪੂਰੀ ਆ ਮੱਝ। ਅੱਛਾ ਵੀਰ ਗੁਰਵਿੰਦਰ, ਬਾਕੀ ਭਾਰ ਪਿੱਛੇ ਦੀ ਤਿੱਪਣ ਪੂਰੀ ਤਸੱਲੀ ਆਪਣੀ, ਕਿਉਂਕਿ ਬਹੁਤੇ ਵੀਰ ਐ ਹੁੰਦਾ ਵੀ ਦੂਰ ਨੇੜੇ ਵਾਲੇ ਵੀਰ ਆਨਲਾਈਨ ਸੌਦਾ ਕਰਦੇ ਆ।
ਉਹ ਆਪਣੀ ਗਰੰਟੀ ਹੋਊਗੀ। ਹਾਂਜੀ, ਆਪਦੀ ਪਿੱਛੇ ਦੀ ਆਪਣੀ ਪੂਰੀ ਗਰੰਟੀ ਹੋਊ, ਬਾਕੀ ਟਿੱਪ ਕੇ ਤਸੱਲੀ ਕਰ ਲੈ ਜਿਹੜਾ ਮਰਜ਼ੀ।
ਆ ਠੀਕ ਆ ਜੀ।
ਹਾਂਜੀ
ਆ ਮਤਲਬ ਕੋਈ ਵੀਰ ਦੂਰੋਂ ਨੇੜਿਓਂ ਚਲੋ ਵੀਡੀਓ ਕਾਲ ਤੇ ਵੀ ਤਸੱਲੀ ਕਰਾਉਂਦਾ ਤੇ ਉਹ ਵੀ ਟਿੱਪ ਕੇ ਤੁਸੀਂ ਕਰਵਾ ਦਿਆ ਜੇ।
ਹਾਂਜੀ ਹਾਂਜੀ
ਹੋ ਸਕਦਾ ਕਈ ਕਈ ਵਾਰ ਕਈ ਵੀਰ ਕਸਟਮਰ ਇੱਥੇ ਨਹੀਂ ਆਉਂਦੇਗੇ।
ਹਾਂਜੀ ਹਾਂਜੀ।
ਲਓ ਦੋਸਤੋ, ਫਿਲਹਾਲ ਆਪਣੀ ਇੱਕੋ ਇੱਕ ਰਿਕੁਐਸਟ ਹੁੰਦੀ ਹੈ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਜਿਸ ਥਾਂ ਤੋਂ ਆਪਾਂ ਵੀਡੀਓ ਕਵਰੇਜ ਕਰਦੇ ਹਾਂ ਉੱਥੇ ਆਣ ਕੇ ਇੱਕ ਟਾਈਮ ਤਸੱਲੀ ਜ਼ਰੂਰ ਕੀਤੀ ਜਾਵੇ, ਠੀਕ ਹੈ ਜੀ, ਅੱਖੀਂ ਵੇਖਿਆ ਜਾਵੇ ਪਸ਼ੂ ਨੂੰ। ਤੇ ਬਾਕੀ ਵੀਰ ਗੁਰਵਿੰਦਰ ਇੱਕ ਵਾਰੀ ਖੋਲ ਕੇ ਸਾਹਮਣੇ ਤੋਰ ਕੇ ਲੰਮਾ, ਠੀਕ ਹੈ ਜੀ, ਇੱਕ ਵਾਰੀ ਤੋਰ ਕੇ ਲਵਾਂ ਦੋਸਤੋ, ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਨੇ ਆ। ਬਾਕੀ ਥਣ ਚਾਰੇ ਆ, ਠੀਕ ਹੈ ਜੀ, ਸਪੇਸ ਵੰਡ ਵਿੱਥੀ ਵਿਰਲ ਜਿੰਨੇ ਵੀ ਆ ਵਧੀਆ, ਠੀਕ ਹੈ ਜੀ, ਕੋਈ ਜੋੜਾ ਥਣ ਨਹੀਂਗਾ, ਵਿਰਲਾਂ ਤੇ ਥਣ ਲੱਗਾ। ਬਾਕੀ ਬੈਕ ਸਾਈਡ ਤੋਂ ਇੱਕ ਵਾਰੀ ਤੁਸੀਂ ਆ ਦੇਖੋ। ਸੋ ਲਾਏ ਲੋਏ ਚੰਗਾ ਪਈ ਹੈ, ਹਜੇ ਦਸ ਕੁ ਦਿਨ ਘੱਟੋ ਘੱਟ ਕੀ ਜਿਹੜਾ ਸਮਾਂ ਕੋਈ ਦਸ ਕੁ ਦਿਨ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ, ਦਸ ਕੁ ਦਿਨ ਲੈ ਜਾਊਗੀ। ਬਾਕੀ ਪਲੀ ਪਲੋਸੀ ਆ, ਹੋ ਸਕਦਾ ਦੋਸਤੋ ਕੋਈ ਦੋ ਦਿਨ ਪਹਿਲਾਂ ਸੂਪੇ, ਇੱਕ ਅੱਧਾ ਦਿਨ ਉੱਪਰ ਲੈ ਜੇ, ਠੀਕ ਆ। ਬਾਕੀ ਜਿੰਨਾ ਕੁ ਟਾਈਮ ਦੱਸਿਆ, ਦਸ ਕੁ ਦਿਨ ਦਾ ਸਮਾਂ ਦੱਸਿਆ ਤੇ ਦਸ ਕੁ ਦਿਨ ਕੱਢਦੀ ਆ, ਠੀਕ ਆ ਜੀ। ਅਜੇ ਪੁੜੇ ਪੜੇ ਨਮਾਏ ਨਹੀਂ ਕਿਸੇ ਪਾਸਿਓਂ, ਲੱਗਦਾ ਨਹੀਂਗਾ ਵੀ ਕੋਈ ਹਫਤਾ ਖੰਡ ਹਜੇ ਸੂਬੇ। ਆ ਲਓ, ਹਾਂਜੀ ਮੋੜ ਲਓ ਵੀਰ ਗੁਰਵਿੰਦਰ, ਹਾਂਜੀ ਰੋਕ ਲਓ। ਲਓ ਦੋਸਤੋ, ਹਰ ਇੱਕ ਚੀਜ਼ ਦੀ ਵੀਰ ਦੀ ਪੂਰੀ ਤਸੱਲੀ ਆ ਵੀ ਜਿੱਦਾਂ ਮਰਜ਼ੀ ਕੋਈ ਤਸੱਲੀ ਨਾਲ ਲੈ ਕੇ ਜਾ ਸਕਦਾ। ਆਓ ਇੱਥੇ ਆਪਣੀ ਨਰਖ ਪਰਖ ਕਰੋ, ਤਸੱਲੀ ਕਰੋ। ਅੱਛਾ ਵੀਰ ਗੁਰਵਿੰਦਰ ਦੀ ਡਿਮਾਂਡ ਕੀ ਕਰਦੇ ਪਏ, ਕੀ ਮੁੱਲ ਰੱਖਿਆ ਜੀ?
ਡਿਮਾਂਡ ਵੀਰ ਜੀ ਇੱਕ ਲੱਖ ਦਸ ਕਰਦੇ ਆ।
ਅੱਛਾ ਜੀ, ਤੇ ਲੈਣ ਦੇਣ ਵਾਲੀ ਗੱਲਬਾਤ ਕੀ ਰਹੂਗੀ ਵੀ ਜਿਹੜੀ ਹਾਂ ਨਾ ਜੀ ਗੱਲਬਾਤ
ਹਾਂਜੀ, ਪੂਰੇ ਲੱਖ ਦੀ ਛੱਡ ਦਿਆਂਗੇ।
ਪੂਰੇ ਲੱਖ ਦੀ, ਉਹਦੇ 'ਚ ਵੀ ਕਰਦੇ ਥੋੜਾ ਬਹੁਤ ਆਏਗਾ ਇਹਦਾ।
ਹਾਂਜੀ, ਕੋਈ ਨੀ ਕੋਈ ਨੀ ਕਰ ਦਿਆਂਗੇ ਜੀ।
ਆ ਬਿਲਕੁਲ ਪਹਿਲੀ ਵੀਡੀਓ ਆਪਣੀ, ਕੋਈ ਆਉਂਦਾ ਸੱਜਣ ਤੇ ਜ਼ਰੂਰ ਉਹਦਾ ਪਹਿਲੀ ਵਾਰ ਆਏ ਦਾ ਮਾਨਤਾਨ ਜ਼ਰੂਰ ਕਰ ਦਿਓ, ਠੀਕ ਆ।
ਹਾਂਜੀ ਹਾਂਜੀ, ਕੋਈ ਨੀ, ਠੀਕ ਹੈ ਜੀ, ਕੋਈ ਨੀ ਕਰ ਦਿਆਂਗੇ।
ਇੱਕ ਲੱਖ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਇੱਕ ਲੱਖ ਦਸ ਹਜ਼ਾਰ ਡਿਮਾਂਡ ਕੀਤੀ ਹੈ ਵੀਰ ਨੇ, ਤੇ ਲੱਖ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਬਾਕੀ ਥਣ ਲੇਵੇ ਦੀ ਤੁਹਾਨੂੰ ਦਿਖਾ ਦਿੱਤੀ ਹੈ, ਸਾਫ਼ ਸੁਥਰੀ ਆ, ਚਾਰੇ ਥਾਣਾ ਬਿਲਕੁਲ ਵਿੱਥਾਂ ਤੇ ਵਿਰਲਾਂ ਤੇ ਥਣ ਲੱਗਾ। ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਫਿਰ ਥੋੜਾ ਨੇੜਿਓਂ ਦਿਖਾਉਣ ਦੀ ਕਰਦੇ ਹਾਂ ਕੋਸ਼ਿਸ਼ ਆ, ਦੇਖੋ।
ਠੀਕ ਹੈ ਜੀ। ਲਓ ਵੀ ਇੱਕ ਲੱਖ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਅੱਗੇ ਵੀਰ ਜਿਹੜੀ ਗੁਰਵਿੰਦਰ ਆਪਣੇ ਕੋਲ ਸੈਕਿੰਡ ਨੰਬਰ ਤੇ ਇਹ ਮੱਝ, ਇਹ ਅੱਗੇ ਕਿੰਨਵੇਂ ਸੂਬੇ ਲਈ ਗੱਭਣ ਆ?
ਹਾਂਜੀ ਹਾਂਜੀ। ਇਹ ਦੂਜੇ ਸੂਏ ਜੀ।
ਦੂਸਰੇ ਸੂਬੇ ਲਈ।
ਹਾਂਜੀ।
ਤੇ ਇਹਦੇ ਕਿੰਨੇ ਕੁ ਦਿਨ ਹਜੇ, ਕਿੰਨਾ ਕੁ ਸਮਾਂ ਬਾਕੀ ਆ?
ਇਹਦਾ ਲੈ ਜੂ ਕੋਈ ਡੇਢ ਕੁ ਮਹੀਨਾ ਲੈ ਜੂਗੀ।
ਅੱਛਾ, ਨੌ ਮਹੀਨੇ ਵੈਸੇ ਪੂਰੇ ਹੋ ਗਏ, ਨੌ ਮਹੀਨੇ ਪੂਰੇ ਹੋ ਗਏ, ਦਸਵਾਂ ਮਹੀਨਾ ਲੱਗਾ ਫਿਰ।
ਹਾਂਜੀ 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 ਹਾਂਜੀ। ਨਹੀਂ ਨਹੀਂ, ਇਹਨੂੰ ਨੌਵਾਂ ਮਹੀਨਾ ਲੱਗਾ ਜੇ।
ਹਾਂਜੀ, ਨੌਵਾਂ ਲੱਗਾ ਹਜੇ ਆ, ਫਿਰ ਆ ਦਸਵਾਂ ਹਜੇ ਪਏ ਆ, ਕੋਈ ਦੋ ਮਹੀਨੇ, ਕੋਈ ਸਵਾ ਦੋ ਮਹੀਨੇ, ਕੋਈ ਢਾਈ ਮਹੀਨੇ ਦੇ ਗੇੜ।
ਹਾਂਜੀ ਹਾਂਜੀ, ਨੌਵਾਂ ਲੱਗਾ। ਹਾਂ ਹਾਂ ਹਾਂ, ਮਤਲਬ ਡੇਢ ਕੁ ਮਹੀਨਾ ਮੰਨ ਲਓ, ਨੌਵਾਂ ਇਹ ਚੱਲ ਗਿਆ, ਦਸਵਾਂ ਗਿਣ ਲਓ ਗਾੜੀ ਪੂਰਾ ਡੇਢ ਕੁ ਮਹੀਨਾ ਮਤਲਬ ਲੈ ਜੂ।
ਅੱਛਾ ਜੀ, ਹਾਂ ਠੀਕ ਹੈ ਜੀ। ਲਓ ਵੀ ਭਰਾਵੋ, ਹਜੇ ਸਮਾਂ ਪਿਆ, ਠੀਕ ਹੈ ਜੀ, ਕੱਚੀ ਆ, ਕੋਈ ਡੇਢ ਪੌਣੇ ਦੋ ਕੁ ਮਹੀਨੇ ਦਾ ਐਸਟੀਮੇਟ ਕੋਈ ਵੀਰ ਮੰਨ ਸਕਦਾ, ਹਜੇ ਕੱਚੀ ਆ, ਉਸ ਅਕੋਰਡਿੰਗ ਜਿਹੜੀ ਤੁਸੀਂ ਅੱਗੇ ਆਪਦਾ ਹਿਸਾਬ ਕਿਤਾਬ ਲਾ ਸਕਦੇ ਜੇ। ਬਾਕੀ ਦੂਜਾ ਸੂਆ ਵੀਰ ਕਹਿੰਦਾ, ਠੀਕ ਹੈ ਜੀ। ਬਾਕੀ ਅੱਗੋਂ ਚਿਹਰੇ ਮੋਹਰੇ ਤੋਂ ਵੇਖ ਕੇ ਵੀਰਾਂ ਨੇ ਤੁਸੀਂ ਆਪਦੀ ਜੱਜਮੈਂਟ ਕਰ ਲੈਣੀ, ਠੀਕ ਆ। ਕੱਦ ਦੋ ਮੱਝਾਂ ਦਾ ਇੱਕੋ ਜਿੱਕਾ, ਮੀਡੀਅਮ ਹਾਈਟ ਦੇ ਵਿੱਚ ਆ। ਬਾਕੀ ਇਹ ਵੀ ਚਲੋ ਜਿੰਨੇ ਵੀ ਆ ਕਰਮ ਵਾਲੀ ਸਾਂਭੀ ਸੂਬੀ ਹੈਗੀ ਆ, ਤੇ ਪੂਰਾ ਵਜਨ ਲੋਡ ਜਿੰਨਾ ਹੈਗਾ ਕੱਦ ਕਾਠ ਦੇ ਹਿਸਾਬ ਨਾਲ ਪੂਰਾ। ਤੇ ਅੱਛਾ ਵੀਰ, ਇਹ ਆਪਾਂ ਡਰਾਈ ਇਹ ਚੋਈ ਆਪਾਂ ਕੇ ਬਸ ਇਸੇ ਤਰ੍ਹਾਂ ਲਈ ਹੈ ਜੀ?
ਨਹੀਂ ਜੀ, ਆਪਾਂ ਇਸ ਤਰ੍ਹਾਂ ਲਿਆਂਦੀ, ਟਿੱਪ ਕੇ ਤਾਂ ਪੱਥਰ ਹੀ ਕੀਤੀ।
ਠੀਕ ਹੈ ਜੀ। ਆਪਣੇ ਡਾਕਟਰ ਸਾਹਿਬ ਤੋਂ ਤੁਸੀਂ ਚੈੱਕ ਕਰਵਾ ਕੇ ਲਿਆਂਦੀ ਸੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਚਾਰੇ ਥਣ ਵਰਦੇ ਵੁਰਦੇ ਚੱਲਦੇ ਆ ਪੂਰੇ?
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਕੋਈ ਕਿਸੇ ਤਰ੍ਹਾਂ ਦੇ ਕੀ ਔਰ ਭਾਰ ਪਿੱਛੇ ਦੂਜੀ ਤੀਜੀ?
ਨਾ ਨਾ, ਕੋਈ ਪਿੱਛੇ ਹੀ ਗਰੰਟੀ ਹੋਊਗੀ।
ਠੀਕ ਹੈ ਜੀ, ਦੋ ਮਈ ਦੀ ਹੈ।
ਹਾਂਜੀ ਹਾਂਜੀ।
ਲੈ ਵੀ ਗੁਰਵਿੰਦਰ, ਇਹ ਵੀ ਖੋਲ ਦਈਏ। ਸੂਆ ਦੋਸਤੋ ਵੀਰ ਦੂਜਾ ਦੱਸ ਰਿਹਾ, ਬਾਕੀ ਅੱਗੋਂ ਕੋਈ ਇੱਕ ਅੱਧਾ ਸੂਆ ਵੱਧ ਵੀ ਘੱਟ ਵੀ, ਠੀਕ ਹੈ ਜੀ, ਕੋਈ ਬਾਹਲਾ ਫਰਕ ਨਹੀਂਗਾ, ਆਪਦੇ ਹਿਸਾਬ ਨਾਲ ਕਿਸੇ ਵੀਰ ਨੇ ਜੱਜਮੈਂਟ ਤੁਸੀਂ ਕਰ ਲੈਣੀ।
ਬਾਕੀ ਆਪੋ ਆਪਣੇ ਸਮਝ ਲਾ ਲੈ।
ਤੇ ਸਮਾਂ ਹਜੇ ਤੁਹਾਨੂੰ ਦੱਸ ਹੀ ਦਿੱਤਾ, ਨੌਵਾਂ ਮਹੀਨਾ ਜਿਹੜਾ ਲੱਗਾ, ਠੀਕ ਹੈ ਜੀ, ਨੌਵਾਂ ਮਹੀਨਾ ਲੱਗਾ ਤੇ ਉੱਪਰ ਵਿੱਚ ਇਹ ਵੀ ਜਿਹੜੇ ਦਿਨ ਚਲੇ ਗਏ ਨੌਵੇਂ ਮਹੀਨੇ ਦੇ ਵੀ। ਬਾਕੀ ਅੱਗੇ ਹਜੇ ਸਮਾਂ ਕੋਈ ਘੱਟੋ ਘੱਟ ਅਪਰੋਕਸੀਮੇਟਲੀ ਕੋਈ ਤੁਸੀਂ ਡੇਢ ਮਹੀਨਾ ਵੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਆ ਤੁਹਾਡੇ ਸਾਹਮਣੇ ਤੋਰਾ ਤੂਰਾ ਬਿਲਕੁਲ ਚਲਾ ਕੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਦੁੱਧੋਂ ਡਰਾਈ, ਠੀਕ ਹੈ, ਦੁੱਧੋਂ ਮੋਸਟਲੀ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਜੇਕਰ ਕੋਈ ਡੇਢ ਮਹੀਨਾ ਪਿਆ ਸੂਣ ਚ ਤੇ ਡਰਾਈ ਹੈ ਪਸ਼ੂ। ਆ ਲਓ ਜੀ, ਠੀਕ ਹੈ ਜੀ, ਲੈ ਆਈਏ ਵੀਰ।
ਬਾਕੀ ਠੰਡੀ ਬੜੀ ਮੈਂ।
ਹਾਂ ਬਿਲਕੁਲ ਬਿਲਕੁਲ, ਤੋਰ ਤਾਰ ਹੀ ਦੱਸਣ ਡਈ ਆ, ਚਾਲ ਚੂਲ ਦੱਸਣ ਡਈ ਆ ਵੀ ਠੰਡੀ।
ਹਾਂਜੀ। ਨਹੀਂ, ਬਾਕੀ ਕਈ ਹੁੰਦਾ ਨਾ ਵੀ ਆਪਾਂ ਥੱਲੇ ਹੱਥ ਹੁੱਥ ਨਾਲ ਲਾਉਣੇ ਆ ਤੇ ਭੁੜਕਦਾ ਡੰਗਰ, ਪਰ ਇਹ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਗੁਰਵਿੰਦਰ ਭਾਈ, ਇਹ ਜਿਵੇਂ ਇੱਧਰ ਬਾਰਡਰ ਏਰੀਆ ਹੈ, ਇੱਧਰ ਦੀਆਂ ਜੰਮੀਆਂ ਪਲੀਆਂ ਨੇ, ਇੱਧਰ ਦੀ ਬਰੀਡ ਹੀ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੋ ਦੋਸਤੋ ਬਾਰਡਰ ਬਿਲਕੁਲ ਨਾਲ ਲੱਗ ਜਾਂਦਾ ਜਿੱਦਾਂ ਕਿ ਖੇਮਕਰਨ ਏਰੀਆ, ਇਸ ਕਰਕੇ ਤੋਰਾ ਫੇਰਾ ਜ਼ਿਆਦਾਤਰ ਮੈਨੂੰ ਲੱਗਦਾ ਵੀ ਪਸ਼ੂ ਇੱਧਰ ਨੇੜੇ ਬੰਨਿਓ ਤੁਰ ਫਿਰ ਕੇ ਖਰੀਦੇ ਜਾਂਦੇ ਆ, ਠੀਕ ਆ। ਉਸ ਅਕੋਰਡਿੰਗ ਤੁਸੀਂ ਇਹ ਵੀ ਜੱਜਮੈਂਟ ਲਾ ਸਕਦੇ ਜੇ। ਬਾਕੀ ਪੱਖ ਪੁੱਖ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਆਹ ਦੇਖੋ ਜੀ, ਠੀਕ ਆ, ਜਿਵੇਂ ਬਿੱਲੀਆਂ ਅੱਖਾਂ ਨੇ, ਮੱਥੇ ਬਾਲਾ ਇੱਕ ਨੀਲੀ ਦਾ ਜਿਹੜਾ ਦੋਸਤੋ ਝਲਕ ਪੈਂਦੀ ਆ।
ਆਹ ਵਾ ਠੰਡੀ ਠੁੰਡੀ ਦਾ ਕੁੜੀ ਗਾਵਾਂ ਵਾਂਗੂ ਆ।
ਲੈ ਵੀ ਠੀਕ ਆ ਜੀ, ਵਹਿੜਾਂ ਨੂੰ ਵੀ ਮਗਰ ਛੱਡ ਗਈ ਕਰਮ ਵਾਲੀ ਹੈ।
ਹਾਂਜੀ।
ਤੇ ਅੱਛਾ ਵੀਰ ਗੁਰਵਿੰਦਰ, ਇਹਦਾ ਲੈਣ ਦੇਣ ਫਿਰ ਕੀ ਰਹੂਗਾ? ਅੱਜ ਹਜੇ ਸਮਾਂ ਪਿਆ ਘੱਟੋ ਘੱਟ ਕੱਚੀ, ਚਲੋ ਮੰਨਿਆ ਵੀ ਮਹੀਨਾ ਡੇਢ ਪੌਣੇ ਦੋ ਕੁ ਮਹੀਨੇ ਦੀ ਹਜੇ ਕੱਚੀ ਆ, ਕੀ ਮੁੱਲ ਕਰਦੇ ਆ ਅੱਜ ਇਹਦਾ?
ਇਹਦਾ ਪੈਂਹਠ ਹਜ਼ਾਰ ਵੀਰ ਜੀ ਕਰਦੇ ਮੁੱਲ,
ਪੈਂਹਠ ਹਜ਼ਾਰ। ਲੈਣ ਦੇਣ ਵਾਲੀ ਗੱਲਬਾਤ ਹਾਂ ਨਾ ਜੀ ਹੋ ਜੇ ਜਿੱਥੇ ਸੱਠ ਦੀ।
ਸੱਠ ਦੀ ਦੇ ਦਈਏ।
ਚਲੋ ਆਏ ਗਿਆ ਤਾਂ ਥੋੜਾ ਬਹੁਤਾ ਹੋਰ ਵੇਖ ਲਿਆ ਜੀ।
ਹਾਂਜੀ ਹਾਂਜੀ, ਮਾਨ ਕਰਾਂਗੇ ਪੂਰਾ ਆਏਗਾ।
ਲਓ ਜੀ, ਸੱਠ ਹਜ਼ਾਰ ਦੀ ਦੋਸਤੋ ਜਿਹੜੀ ਇਹ ਵੀਰਾਂ ਦਾ ਵੀ ਦੇ ਦਿਆਂਗੇ, ਵਿੱਚੋਂ ਥੋੜਾ ਬਹੁਤਾ ਕੋਈ ਘਰ ਆਏ ਦਾ ਮਾਨਤਾਨ ਹੋ ਜਾਊਗਾ। ਬਾਕੀ ਸਮਾਂ ਤੁਹਾਨੂੰ ਨੋਟ ਕਰਾ ਹੀ ਦਿੱਤਾ ਜਿੰਨਾ ਕੁ ਸਮਾਂ ਹਜੇ ਬਾਕੀ ਪਿਆ ਸੂਣ ਦੇ ਵਿੱਚ। ਸੋ ਦੋ ਮੱਝਾਂ ਅੱਜ ਜਿਹੜੀਆਂ ਇਹ ਵਿਕਾਊ ਨੇ, ਠੀਕ ਹੈ ਜੀ। ਇੱਕ ਬਿਲਕੁਲ ਤਾਜ਼ੀ ਸੂਣੀ ਹੈ ਜਿਹੜੀ ਤਿਆਰੀ ਤੇ ਆ, ਕੋਈ ਦਸਾਂ ਅੱਠਾਂ ਦਿਨਾਂ ਤੱਕ ਪੂਰੀ ਤਿਆਰੀ ਤੇ ਆ, ਪੂਰੇ ਵਜਨ ਵਜੂਦ ਵਾਲੀ ਹੈ ਮੱਝ। ਇੱਕ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਹੈ ਜੀ, ਹਜੇ ਸਮਾਂ ਕੱਚੀ ਆ। ਬਾਕੀ ਅੱਜ ਦਾ ਜਿਹੜਾ ਮੁੱਲ ਆ ਉਹ ਤੁਹਾਨੂੰ ਬਿਲਕੁਲ ਮੈਂਸ਼ਨ ਕਰਤਾ, ਦੱਸਤਾ। ਅੱਗੇ ਕੋਈ ਵੀਰ ਪੂਰੀ ਤਿਆਰੀ ਤੇ ਕੋਈ ਖਰੀਦਦਾ ਜਾਂ ਵੇਚਦਾ ਦੋਸਤੋ, ਕੋਈ ਦੋ ਪੈਸੇ ਨਫਾ ਵੀ ਦੇ ਦੂਗੀ, ਠੀਕ ਹੈ ਜੀ, ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਹ ਦੋ ਨਗ ਸੀ ਅੱਜ ਵੀਰ ਦੇ ਘਰੋਂ ਜਿਹੜੀ ਆਪਾਂ ਵੀਡੀਓ ਪਾਉਣੀ ਸੀ, ਠੀਕ ਹੈ ਜੀ। ਦੋਵੇਂ ਪਸ਼ੂ ਆ, ਮੱਝਾਂ ਨੇ। ਤੇ ਵੀਰ ਗੁਰਵਿੰਦਰ ਇੱਕ ਨੰਬਰ ਬੋਲ ਦਈਏ ਆਪਣੇ।
ਆਪਣਾ ਹੈਗਾ ਅਠਾਸੀ ਸੱਤ ਸਤਾਈ ਤਰਤਾਲੀ ਸੱਤ ਬੱਤੀ।
ਹਾਂਜੀ, ਠੀਕ ਹੈ ਜੀ, ਇੱਕੋ ਨੰਬਰ ਹੀ ਚੱਲਦਾ ਨਾ ਆਪਣੇ ਕੋਲ ਜੀ?
ਹਾਂਜੀ ਹਾਂਜੀ, ਇੱਕੋ ਹੀ ਆ।
ਠੀਕ ਹੈ ਜੀ। ਤਾਂ ਦੋਸਤੋ ਇਹ ਨੰਬਰ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਤੇ ਪਿੰਡ ਵਿਜ਼ਿਟ ਕਰਕੇ ਆਪਣੀ ਜਿਹੜੀ ਤਸੱਲੀ ਕਰ ਸਕਦੇ ਜੇ, ਨਰਕ ਪਰਖ ਕਰ ਸਕਦੇ ਜੇ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਤੋਕੜ ਗੱਭਣ ਮੱਝਾਂ ਵਧੇਰੇ ਆਉਂਦੀਆਂ ਨੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਪੁੱਛ ਸਕਦੇ ਜੇ ਆਏ ਨਵੇਂ ਪਸ਼ੂਆਂ ਦੇ ਬਾਰੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।